ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਆਈ ਹਾਂ। ਇਹ ਆਪਾਂ ਨੇ ਚਿੱਟੇ ਛੋਲੇ ਬਣਾਏ ਸੀ ਕੱਲ੍ਹ ਤੇ ਅੱਜ ਬੱਚੇ ਖਾਂਦੇ ਨਹੀਂ ਪਏ ਸੀਗੇ। ਇਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਾ ਕੇ ਗੈਸ ਦੇ ਉੱਪਰ ਰੱਖਤਾ ਏ। ਗੈਸ ਆ ਜਿਹੜੀ ਆਪਣੇ ਫੁੱਲ ਹੀ ਰੱਖੀ ਆ ਵੀ ਸਾਰਾ ਜਿਹੜਾ ਵਿੱਚ ਪਾਣੀ ਆ ਥੋੜ੍ਹਾ ਬਹੁਤ ਉਹ ਖਤਮ ਹੋ ਜਾਵੇ ਗਰੇਵੀ ਵਾਲਾ। ਦੂਜੇ ਪਾਸੇ ਆਪਾਂ ਫੇਰ ਫਰਾਈ ਪੈਨ ਲਿਆ, ਉਹਦੇ ਵਿੱਚ ਥੋੜ੍ਹਾ ਜਿਹਾ ਰਿਫਾਈਂਡ ਪਾਇਆ ਤੇ 4 ਤੋਂ 5 ਆਪਾਂ ਨੇ ਪਿਆਜ਼ ਲਏ ਜਿਹੜੇ ਰਾਊਂਡ ਰਾਊਂਡ ਕੱਟ ਲਏ ਸੀਗੇ ਤੇ ਇਹਨਾਂ ਨੂੰ ਆਪਾਂ ਫਰਾਈ ਪੈਨ ਦੇ ਵਿੱਚ ਪਾਤਾ। ਠੀਕ ਆ, ਹੁਣ ਆਪਾਂ ਇੱਥੇ ਕੁਛ ਨਹੀਂ ਕਰਨਾ ਗਾ, ਬਸ ਇਹਨਾਂ ਨੂੰ ਆਪਾਂ ਸੇਕਣਾ ਹੀ ਆ ਤੇ ਬਾਹਲੇ ਜ਼ਿਆਦਾ ਵੀ ਸੇਕਣੇ ਨਹੀਂ ਹੈਗੇ ਗੇ, ਨੋਰਮਲ ਜਿਹੇ ਰੱਖਣੇ ਆ। ਤੇ ਮਸਾਲੇ ਆਪਾਂ ਇਹਦੇ ਵਿੱਚ, ਤੁਸੀਂ ਸੋਚਦੇ ਹੋਵੋਗੇ ਕਿ ਮੈਂ ਕੁਛ ਪਾਇਆ ਨਹੀਂ ਗਾ, ਉਹਦਾ ਕਾਰਨ ਇਹੀ ਹੈ ਵੀ ਜਦੋਂ ਆਪਾਂ ਕੱਲ੍ਹ ਚਣੇ ਬਣਾਏ ਸੀ ਤਾਂ ਆਪਾਂ ਸਾਰੇ ਮਸਾਲੇ ਇਹਦੇ ਵਿੱਚ ਪਾਏ ਹੋਏ ਸੀਗੇ। ਠੀਕ ਹੈ, ਤੇ ਕੱਲ੍ਹ ਆਪਾਂ ਇਹ ਗਰੇਵੀ ਵਾਲੇ ਬਣਾਏ ਸੀਗੇ ਨਾ, ਤਾਂ ਕਰਕੇ ਅੱਜ ਬੱਚੇ ਕਹਿੰਦੇ ਅਸੀਂ ਹੁਣ ਦੋ ਵਾਰੀ ਖਾ ਲਏ, ਹੁਣ ਅਸੀਂ ਇਹ ਨਹੀਂ ਖਾਣੇ। ਤੇ ਮੈਂ ਕਿਹਾ ਚਲੋ ਖਵਾਉਣੇ ਤੇ ਇਹੀ ਹੈ, ਥੋੜ੍ਹੇ ਚੇਂਜ ਕਰ ਦਿੰਦੇ ਆਪਾਂ। ਤੇ ਇਹਦੇ ਵਿੱਚ ਪਾਇਆ ਆਪਾਂ ਨਮਕ ਤੇ ਦੇਗੀ ਮਿਰਚ, ਹੋਰ ਕੁਛ ਨਹੀਂ ਪਾਵਾਂਗੇ, ਸਿਰਫ ਦੋ ਹੀ ਚੀਜ਼ਾਂ ਪਾਵਾਂਗੇ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ 1 ਤੋਂ 2 ਮਿੰਟ ਪਕਾਵਾਂਗੇ ਤਾਂ ਕਿ ਜਿਹੜਾ ਦੇਗੀ ਮਿਰਚ ਹੈ ਨਾ, ਉਹਦਾ ਜਿਹੜਾ ਕਲਰ ਆ ਉਹ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਆ ਜਾਵੇ। ਤੇ ਹੁਣ ਦੇਖੋ ਪਿਆਜ਼ ਆਪਣੇ ਪੱਕ ਗਏ, ਇਹ ਤੋਂ ਵੱਧ ਆਪਾਂ ਇਹਨਾਂ ਨੂੰ ਪਕਾਉਣਾ ਨਹੀਂ ਗਾ। ਛੋਲੇ ਆਪਣੇ ਉੱਧਰ ਗਰਮ ਰੱਖੇ ਹੋਏ ਸੀਗੇ ਤੇ ਉਹਨਾਂ ਨੇ ਵੀ ਪਾਣੀ ਆ ਜਿਹੜਾ ਸਾਰਾ ਸੋਕ ਲਿਆ ਏ ਤੇ ਬਿਲਕੁਲ ਡਰਾਈ ਹੋ ਗਿਆ। ਮਸਾਲੇ ਦੇਖ ਲਓ, ਤੁਸੀਂ ਦੇਖ ਸਕਦੇ ਆ ਵਿੱਚ ਤੁਹਾਨੂੰ ਦਿਖਦੇ ਹੋਣੇ ਖੜੇ ਮਸਾਲੇ ਹੈ ਨਾ, ਉੱਦਾਂ ਹੀ ਪਏ ਆ। ਤੇ ਹੁਣ ਇਹਦੇ ਵਿੱਚ ਆਪਾਂ ਸਾਰੇ ਛੋਲਿਆਂ ਨੂੰ ਹੌਲੀ ਹੌਲੀ ਕਰਕੇ ਨਾ, ਥੋੜ੍ਹੇ ਥੋੜ੍ਹੇ ਕਰਕੇ ਮਿਕਸ ਕਰਦੇ ਜਾਵਾਂਗੇ। ਠੀਕ ਆ, ਸਾਰੇ ਇੱਕਦਮ ਮੂਧੇ ਨਹੀਂ ਕਰਾਂਗੇ, ਥੋੜ੍ਹੇ ਥੋੜ੍ਹੇ ਕਰਕੇ ਕਰਾਂਗੇ। ਠੀਕ ਹੈ ਜੀ, ਉਹਦਾ ਕਾਰਨ ਇਹ ਹੁੰਦਾ ਵੀ ਇਹ 'ਚ ਜਿਹੜਾ ਮਸਾਲਾ ਇਹ ਚੰਗੀ ਤਰ੍ਹਾਂ ਰਲ ਜੂਗਾ, ਕਿਉਂਕਿ ਇਹ ਜਿਹੜੇ ਛੋਲੇ ਹੁਣ ਇਹਨਾਂ 'ਚ ਪਾਣੀ ਤਾਂ ਬਿਲਕੁਲ ਵੀ ਨਹੀਂ ਹੈਗਾ ਗਾ, ਤਾਂ ਕਰਕੇ। ਠੀਕ ਹੈ, ਤੇ ਹੁਣ ਤੁਸੀਂ ਦੇਖੋ ਇਹਨਾਂ ਦਾ ਕਿੰਨਾ ਜ਼ਿਆਦਾ ਕਲਰ ਚੇਂਜ ਹੋ ਗਿਆ ਤੇ ਖਾਣ 'ਚ ਵੀ ਇਹ ਕਿੰਨੇ ਜ਼ਿਆਦਾ ਟੇਸਟੀ ਹੋਣਗੇ, ਹੈ ਨਾ। ਤੇ ਬਸ ਹੁਣ ਇਹਨਾਂ ਨੂੰ ਕੁਛ ਨਹੀਂ ਕਰਨਾ, ਆਪਾਂ ਇੱਦਾਂ ਹੀ ਪਕਾਉਣਾ ਏ। 2 ਤੋਂ 4 ਮਿੰਟ ਪਕਾ ਕੇ ਆਪਣੇ ਜਿਹੜੇ ਛੋਲੇ ਬਿਲਕੁਲ ਤਿਆਰ ਹੋ ਗਏ, ਇਹਨਾਂ ਨੂੰ ਥੱਲੇ ਉਤਾਰ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਦੂਸਰੇ ਭਾਂਡੇ 'ਚ ਸਰਵ ਕਰਨ ਵਾਸਤੇ। ਤੇ ਆਪਾਂ ਨੇ ਪਹਿਲਾਂ ਸਾਰੇ ਇਹਨਾਂ ਨੂੰ ਇਹਦੇ ਵਿੱਚ ਪਾ ਲੈਣਾ ਹੈ। ਤੇ ਬਹੁਤ ਹੀ ਟੇਸਟੀ ਜਿਹੜੇ ਛੋਲੇ ਬਣ ਕੇ ਤਿਆਰ ਹੋਏ ਸੀ, ਤੁਸੀਂ ਵੀ ਇਸ ਤਰੀਕੇ ਨਾਲ ਘਰੇ ਟਰਾਈ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਤੇ ਮੇਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਠੀਕ ਹੈ, ਇਹ ਛੋਲੇ ਆ ਜਿਹੜੇ ਹੁਣ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਤੇ ਮੈਂ ਇੱਥੇ ਜਿਹੜਾ ਅੱਧਾ ਪਿਆਜ਼ ਹਰਾ ਕੱਟਿਆ ਸੀਗਾ ਪਹਿਲਾਂ ਮੈਂ, ਤੇ ਉਹ ਹੁਣ ਆਪਾਂ ਇਹਦੇ ਉੱਪਰ ਪਾ ਦੇਵਾਂਗੇ, ਰਾਊਂਡ ਰਾਊਂਡ ਕਰਕੇ ਰੱਖ ਦੇਵਾਂਗੇ ਇਹਨਾਂ ਨੂੰ ਵੀ। ਤੇ ਥੋੜ੍ਹੇ ਜਿਹੇ ਕੱਟੇ ਹੋਏ ਭੂਕਾਂ ਜਿਹੀਆਂ ਸੀ ਉਹਨਾਂ ਦੀਆਂ, ਉਹਨਾਂ ਨਾਲ ਆਪਾਂ ਇਹਨੂੰ ਡੈਕੋਰੇਟ ਕਰ ਦਾਂਗੇ। ਤੇ ਦੇਖੋ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਆ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। Thank you.